ਲਓ ਜੀ, ਇਸ ਫੈਮਲੀ ਨੂੰ ਦੇਖੋ ਕਿਸ ਤਰ੍ਹਾਂ ਦੇ ਕਮੈਂਟ ਕਰੇ ਨੇ, ਤੁਸੀਂ ਖੁਦ ਹੀ ਦੇਖ ਲਵੋ।
ਵੀ ਸਾਡੇ ਕੋਲ ਇੰਨੇ ਸੂਟ ਹੋਣਗੇ, ਤੁਹਾਡੇ ਕੋਲ ਮੈਂ ਕਹਿੰਦਾ ਵੀ ਘਰੇ ਪਾਉਣ ਨੂੰ ਓਨੇ ਨਹੀਂ ਹੋਣੇ ਜਿੰਨੇ ਸਾਡੇ ਬਾਹਰ ਪਾਉਣ ਨੂੰ ਆ, ਠੀਕ ਆ? ਇੰਨੇ ਸੂਟ ਅਸੀਂ ਪਾ
ਮੈਨੂੰ ਤਾਂ ਸਮਝ ਨਹੀਂ ਆਉਂਦਾ ਹੈਗਾ, ਨਾਲੇ ਤਾਂ ਉਹਨਾਂ ਦੀ ਵੀਡੀਓ ਦੇਖਣੀ ਆ, ਨਾਲੇ ਉਹਨਾਂ ਨੂੰ ਨਿੰਦਿਆ ਕਰਨਾ ਏ, ਹੈ ਨਾ? ਅਤੇ ਕਿਸ ਤਰ੍ਹਾਂ ਦੇ ਵੀ ਸੂਟ ਕੋਈ ਵੀ ਪਾਉਂਦਾ, ਤੁਸੀਂ ਕਿਉਂ ਜੱਜ ਕਰਦੇ ਹੋ? ਤੁਸੀਂ ਸਿਰਫ ਆਪਦਾ ਇੰਜੋਏ ਕਰੋ, ਵੀਡੀਓ ਦੇਖੋ।
ਪਰ ਇੱਦਾਂ ਹੁੰਦਾ ਵੀ ਕੱਪੜੇ ਗੰਦੇ ਹੀ ਹੋਣੇ ਆ, ਕੰਮ ਕਰਨਾ ਕੋਈ ਗੰਦੇ ਹੋਣੇ ਆ। ਜਿਨ੍ਹਾਂ ਨੇ ਤੇ ਵਿਹਲੇ ਬੈੱਡ ਤੇ ਬਹਿਣਾ ਵੀ ਉਹ ਨਵੇਂ ਸੂਟ ਪਾ ਕੇ ਵੀ ਬਹਿ ਸਕਦੇ, ਕੋਈ ਵੱਡੀ
ਬਹੁਤ ਵਧੀਆ ਗੱਲ ਕਰੀ ਵੀਰੇ ਨੇ ਵੀ ਜਿਹਨੇ ਬੈੱਡ 'ਤੇ ਪੈਣੇ ਨੇ ਉਹ ਕੋਈ ਵੀ ਸੂਟ ਪਾ ਸਕਦਾ, ਪਰ ਜਿਹਨੇ ਕੰਮ ਕਰਨਾ ਉਹਨੇ ਆਪਦਾ ਕੰਮ ਵੀ ਦੇਖਣਾ ਏ। ਇਕੱਲੇ ਸੂਟ ਹੀ ਨਹੀਂ ਦੇਖੇ ਜਾਂਦੇ ਹੈਗੇ, ਘਰ ਦਾ ਕੰਮ ਜ਼ਰੂਰੀ ਹੁੰਦਾ ਏ। ਪਿੰਡਾਂ ਵਿੱਚ ਇੱਦਾਂ ਹੀ ਕੱਪੜੇ ਪਾਏ ਜਾਂਦੇ ਨੇ।
ਕਹਿੰਦੇ कहीं घूमने का भी व्लॉग बनाओ, कहीं हिल स्टेशन पर भी जाओ फैमिली के साथ। ਜੀ, ਘੁੰਮਣ ਵਾਲਾ ਵਲੋਗ ਵੀ ਪਾਵਾਂਗੇ।
ਹਾਂਜੀ, ਤੁਸੀਂ ਕਮੈਂਟ ਸੁਣ ਹੀ ਲਿਆ ਹੋਣਾ ਏ, ਘੁੰਮਣ ਵਾਸਤੇ ਆਇਆ ਏ ਵੀ ਘੁੰਮਣ ਜਾਵੋ ਕਿਤੇ ਫੈਮਲੀ ਨਾਲ, ਸਾਨੂੰ ਉਹ ਵੀਡੀਓ ਪਾਵੋ। ਲਓ ਜੀ, ਤੁਸੀਂ ਖੁਦ ਹੀ ਸੁਣ ਲਓ ਅੱਗੇ।
ਕਹਿੰਦੇ ਹੁੰਦੇ ਆ ਵਿਆਹ ਵੀ ਕੀਤਾ, ਵਿਆਹ ਦਾ ਕਰਜ਼ਾ ਵੀ ਲਾਹੁਣਾ, ਸਾਰਾ ਕੁਝ ਦੇਖਣਾ ਵੀ, ਨਾਲੇ ਉਹਨੂੰ ਉਹ ਬਕਵਾਸ ਵੀ ਕਹਿਣਾ, ਹਨਾ, ਓਵਰ ਐਕਟਿੰਗ ਵੀ ਕਹਿਣਾ। ਓਵਰ ਐਕਟਿੰਗ ਕਰਦੇ ਆ ਜੀ ਅਸੀਂ, ਸਾਡਾ ਇਹ ਟੈਲੈਂਟ ਆ। ਓਵਰ ਐਕਟਿੰਗ ਕਰਨੀ ਵੀ ਕਿਸੇ ਕਿਸੇ ਨੂੰ ਆਉਂਦੀ ਹੁੰਦੀ ਆ।
ਲਓ ਜੀ, ਵੀਰਾ ਕਹਿੰਦਾ ਵੀ ਸਾਡੇ ਸਿਰ 'ਤੇ ਕਰਜ਼ਾ ਬਹੁਤ ਜ਼ਿਆਦਾ, ਅਸੀਂ ਘੁੰਮਣ ਦੇ ਬਲੌਗ ਨਹੀਂ ਪਾ ਸਕਦੇ, ਇਸ ਕਰਕੇ ਅਸੀਂ ਘਰ ਵਿੱਚ ਹੀ ਬਣਾਉਂਦੇ ਹਾਂ। ਅਤੇ ਨੰਬਰ 2 ਕਹਿੰਦੇ ਤੁਸੀਂ ਬਕਵਾਸ ਵੀਡੀਓ ਬਣਾਉਂਦੇ ਹੋ ਅਤੇ ਫੇਕ ਨੇਗੀਆਂ, ਓਵਰ ਐਕਟਿੰਗ ਕਰਦੇ ਹੋ, ਅਤੇ ਕਹਿੰਦੇ ਜੇ ਨਹੀਂ ਵਧੀਆ ਲੱਗਦੀ ਤੁਸੀਂ ਨਾ ਦੇਖ ਸਕਦੇ ਹੋ। ਨਾਲੇ ਤਾਂ ਦੇਖਣੀ ਹੁੰਦੀ ਆ ਵੀਡੀਓ, ਹੈ ਨਾ, ਨਾਲੇ ਬਕਵਾਸ ਦੱਸਦੇ ਹੋ, ਨਾਲੇ ਕਮੈਂਟ ਵੀ ਕਰਨਾ ਏ, ਫੈਮਿਲੀ ਵਾਲੇ ਵੀਡੀਓ ਹੁੰਦੇ ਨੇ।
ਪਤਾ, ਠੀਕ ਆ। ਉਸ ਤੋਂ ਬਾਅਦ ਇੱਕ ਮੈਂ ਹੀ ਆ ਜੋ ਫੈਮਿਲੀ ਨੂੰ ਹਸਾਉਣਾ।
ਇੱਕ ਸਾਲ 'ਚ ਦੋ ਮੌਤਾਂ ਹੋ ਗਈਆਂ।
ਹਾਂ, ਇੱਕ ਸਾਲ ਦੇ ਵਿੱਚ ਦੋ ਮੌਤਾਂ ਹੋ ਗਈਆਂ।
ਲਓ ਜੀ, ਆਖਿਆ ਜਾਂਦਾ ਵੀ ਤੂੰ ਡਰਾਮੇ ਕਰਦਾ, ਫੈਮਿਲੀ ਵਿੱਚ ਤੀਵੀਆਂ ਵਿੱਚ ਲੱਗਦਾ ਫਿਰੀ ਜਾਂਦਾ। ਉਹ ਕਹਿੰਦਾ ਵੀ ਮੈਂ ਆਪਦੀ ਫੈਮਿਲੀ ਵਿੱਚ ਆ, ਮੈਂ ਬੇਗਾਨਿਆਂ ਦੀਆਂ ਤੀਵੀਆਂ ਵਿੱਚ ਨਹੀਂ ਲੱਗਦਾ। ਸਹੀ ਜਵਾਬ ਦਿੱਤਾ ਏ, ਬਹੁਤ ਵਧੀਆ ਲੱਗਿਆ, ਸਕੂਨ ਮਿਲਿਆ ਮਨ ਨੂੰ ਜਵਾਬ ਸੁਣ ਕੇ।
ਤੇ ਫੈਮਿਲੀ ਕੋਲੇ ਰਹਿਣਾ ਕੋਈ ਗਲਤ ਗੱਲ ਥੋੜ੍ਹੀ ਆ। ਤੇ ਫਿਰ ਜੀ ਜਿਹੜਾ ਮੁੰਡਾ ਬਾਹਰ ਚੱਲ ਜੇ, ਉਹਨੂੰ ਕਹਿਣਾ ਜੀ ਮਾਂ ਪਿਓ ਨੂੰ ਛੱਡ ਕੇ ਬਾਹਰ ਚੱਲ ਗਿਆ, ਆਪਦੇ ਘਰਦਿਆਂ ਨੂੰ ਛੱਡ ਕੇ ਬਾਹਰ ਚੱਲ ਗਿਆ।
ਕੋਈ ਫਿਕਰ ਨਹੀਂ।
ਲਓ ਜੀ, ਤੁਸੀਂ ਦੇਖਿਆ ਹੀ ਹੋਣਾ ਵੀ ਮਾਤਾ ਰੋਣ ਲੱਗ ਗਈ ਤੀ ਕਮੈਂਟ ਸੁਣ ਕੇ। ਕਿਸੇ ਨੇ ਕਮੈਂਟ ਕਰਿਆ ਵੀ ਤੁਸੀਂ ਇਕੱਲੇ ਵੀ ਕਿਤੇ ਘੁੰਮਣ ਚਲੇ ਜਾਵੋ, ਆਪਦੀ ਮਾਤਾ ਨੂੰ ਨਾਲ ਘੜੀਸਦੇ ਆ। ਅਤੇ ਬਹੁਤ ਵਧੀਆ ਗੱਲ ਆ, ਹੈ ਨਾ, ਆਪਦੀ ਮੰਮੀ ਨੂੰ ਨਾਲ ਰੱਖਦੇ ਨੇਗੇ, ਹਮੇਸ਼ਾ ਨਾਲ ਰੱਖਣ ਅਤੇ ਧਿਆਨ ਰੱਖਣਾ ਜ਼ਰੂਰੀ ਆ ਮੰਮੀ ਡੈਡੀ ਦਾ, ਜਦੋਂ ਖਾਸ ਕਰਕੇ ਮਾਂ ਪਿਓ ਦਾ ਸਿਰ 'ਤੇ ਸਾਇਆ ਨਹੀਂ ਹੁੰਦਾ। ਲਓ ਜੀ, ਅੱਜ ਆਪਾਂ ਕਰੀ ਆ ਵੀਰੇ ਦੀ ਤਾਰੀਫ ਵੀਡੀਓ ਵਿੱਚ ਵੀ ਬਹੁਤ ਵਧੀਆ ਆਪਦੀ ਮਾਤਾ ਨੂੰ ਸਾਂਭ ਰਿਹਾ ਏ। ਵਾਹਿਗੁਰੂ ਹਮੇਸ਼ਾ ਇੱਦਾਂ ਹੀ ਸਾਂਭੇ ਆਪਦੀ ਫੈਮਿਲੀ ਨੂੰ, ਖੁਸ਼ ਰੱਖੇ, ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ, ਤਿੱਗਣੀਆਂ ਚੌਗਣੀਆਂ ਤਰੱਕੀਆਂ ਬਖਸ਼ ਕਰੇ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਵਧੀਆ ਲੱਗੀ ਹੋ, ਲਾਈਕ ਕਰਿਓ, ਸ਼ੇਅਰ ਕਰਿਓ।